ਕਦੇ ਇਦਾਂ ਦਾ ਟਾਈਮ ਵੇਖਿਆ ਜਦੋਂ ਰੋਟੀ ਵੀ ਨਸੀਬ ਨਹੀਂ ਹੋਈ ਹੈ ਰਾਤ ਨੂੰ?
ਨਸੀਬ ਤੇ ਹੁਣ ਵੀ ਨਹੀਂ ਆ ਮੈਡਮ ਜੀ, ਹੁਣ ਵੀ ਨਹੀਂ ਆ ਨਸੀਬ ਤੇ। ਮਾਤਾ ਦੇ ਸੱਟ ਲੱਗੀ। ਆਪਦੇ ਸਿਰ ਤੇ ਕਮਾਉਂਦੇ ਤੇ ਆਪਦੇ ਤੇ ਖਾਂਦੇ ਆ। ਨਾ ਭੈਣ ਭਰਾ ਵੀ ਸਾਥ ਛੱਡ ਗਏ, ਕਿ ਨੇ ਬਾਂਹ ਨਹੀਂ ਫੜੀ ਨਹੀਂ, ਸਾਥ ਤੇ ਆਪਦਾ ਫੜਿਆ ਮੈਂ, ਜਾਂ ਭੈਣ ਭਰਾ ਵੀ ਸਾਥ ਛੱਡ ਗਿਆ ਆਪਦਾ। ਕਿਸੇ ਨੇ ਵੀ ਨਹੀਂ ਨਾ ਮਾਤਾ ਦੇ ਪਿੰਡੋਂ ਸੱਟ ਲਾਤੀ ਸੀ ਕਿਸੇ ਨੇ ਨੇ ਬਾਂਹ ਤੇ ਤਾਂ ਬਾਂਹ ਵੀ ਤੋੜਤੀ ਸੀ, ਪੈਰ ਤੇ ਖੂਨ ਪੈ ਗਏ ਗਿਆ ਪਿੰਡੋਂ। ਤੇ ਇਹੋ ਮੈਂ ਆਖਣ ਦਿਆ ਸੀ ਕੋਨੀ ਆਹ ਵੇਖ ਲਈਏ ਤੇ ਦਿਨ ਇਹਨਾਂ ਨੂੰ ਫੜਨਾ ਪਿੰਡ ਵਾਲਿਆਂ ਨੂੰ। ਪਿੰਡ ਵਾਲਿਆਂ ਨੇ ਸੱਟ ਲਾਤੀ ਸੀ ਮੰਮੀ ਦੇ ਗੁੱਟ ਤੇ, ਉਂਗਲਾਂ ਮਰੋੜੀਆਂ ਸੀ ਉਹਦੀਆਂ ਮੰਮੀ ਦੇ। ਇਹੋ ਮੈਂ ਆਖਣ ਦਿਆ ਸੀ ਬੰਦੇ ਦਾ ਪਿੰਡ ਦੇ ਆ ਤੇ ਪਿੰਡ ਦੇ ਵਜਾਉਣੇ ਆ, ਜਦੋਂ ਮਰਜ਼ੀ ਵਜਾ ਸਕਦਾ ਮੈਂ।